ਲਓ ਜੀ ਮਿੱਤਰੋ, ਕੀ ਹਾਲ ਚਾਲ ਨੇ? ਕਹਿੰਦੇ ਬੰਬੂ ਘਾਟਾਂ ਦੇ ਅੱਜ ਬੰਦੇ ਫੇਰ ਫਰਾਰ ਨੇ। ਇਸ ਟਾਈਮ ਆਪਾਂ ਜਾ ਰਹੇ ਹਾਂ ਮਿੱਤਰੋ, ਕਹਿੰਦੇ ਲੋਹਾ ਖੇੜਾ ਤੋਂ ਜਿਹੜੀ ਸੜਕ ਜਾਂਦੀ ਆ ਲੌਂਗੋਵਾਲ ਨੂੰ। ਇਹ ਸੜਕ ਤਾਂ ਹੈਗੀ ਆ ਮਿੱਤਰੋ ਬਾਹਲੀ ਘੈਂਟ, ਕਹਿੰਦੇ ਦਰਖਤ ਵੀ ਕੁੱਲ ਮਿਲਾ ਕੇ ਆਮ ਹੀ ਖੜੇ ਨੇ ਸੜਕ ਤੇ। ਵੈਸੇ ਵੱਡੇ ਰੋਡਾਂ ਦੀਆਂ ਸੜਕਾਂ ਤੇ ਦੇਖਿਆ ਵੀ ਦਰਖਤ ਬਹੁਤ ਘਟ ਗਏ ਨੇ। ਆਹ ਸਿੰਗਲ ਰੋਡ ਹੋ ਗਏ, ਜਿਵੇਂ ਸਿੰਗਲ ਪਿੰਡਾਂ ਦੀਆਂ ਸੜਕਾਂ, ਇਹਨਾਂ ਦੇ ਦਰਖਤ ਅਜੇ ਬਹੁਤ ਨੇ ਮਿੱਤਰੋ। ਲਓ ਜੀ ਮਿੱਤਰੋ, ਕਹਿੰਦੇ ਜੀਰੀਆਂ ਪੂਰੀਆਂ ਪੱਕਣ ਤੇ ਤਿਆਰ ਨੇ। ਇੱਧਰ ਕਹਿੰਦੇ ਦਰਖਤਾਂ ਦੀ ਛਾਂ ਦੀ ਮਾਰ ਹੇਠ ਆਈਆਂ ਹੋਈਆਂ ਜੀਰੀਆਂ ਦੇ ਲਵੇ ਲਵੇ ਲਿਟੀਆਂ ਪਈਆਂ ਨੇ। ਤਾਂਹੀ ਵਿੱਚ ਪਿੰਡਾਂ 'ਚ ਲੋਕ ਦਰਖਤ ਵੱਢ ਦਿੰਦੇ ਨੇ, ਸੜਕ ਦੇ ਲਵੇ ਹੋਣ ਨਹੀਂ ਦਿੰਦੇ। ਚੱਲ ਕੋਈ ਨਾ ਮਿੱਤਰੋ, ਇਹੋ ਜਿਹੇ ਨੁਕਸਾਨ ਝੱਲ ਲਿਆ ਕਰੋ, ਕੋਈ ਫਰਕ ਨਹੀਂ ਪੈਂਦਾ, ਦਰਖਤਾਂ ਨੂੰ ਨਾ ਵੱਢਿਆ ਕਰੋ। ਸੜਕ ਕੁੱਲ ਮਿਲਾ ਕੇ ਬਹੁਤ ਖੂਬਸੂਰਤ ਹੈ। ਸੜਕ ਤੇ ਪੈਂਦੇ ਹੋਏ ਕੋਠੇ, ਕੋਠਿਆਂ ਨਾਲ ਸੜਕ ਦੀ ਸ਼ਾਨ। ਮੂਹਰੋਂ ਆਉਂਦਾ ਟਰੱਕ, ਪਰਾਂ ਹੋ ਜਾ ਮਿੱਤਰਾ, ਕਿਤੇ ਤੇਰੀ ਲੈ ਲੈ ਨਾ ਜਾਨ। ਧੰਨਵਾਦ ਬਾਈ, ਪਾਸਾ ਜਿਹਾ ਮਾਰ ਕੇ ਲੰਘਾ ਕੇ ਲੈ ਗਿਆ, ਪਰ ਜਾਂਦਾ ਜਾਂਦਾ ਗੱਭਰੂ ਕਹਿ ਗਿਆ, ਹੱਟ ਪਿੱਛੇ ਫੇਰ ਮਿਲਾਂਗੇ। ਲਓ ਜੀ ਮਿੱਤਰੋ, ਜੀਰੀਆਂ ਕਹਿੰਦੇ ਆਮ ਖਾਸ 20 ਕੁ ਦਿਨ ਲੈ ਜਾਣਗੀਆਂ, 15 ਲੈ ਜਾਣਗੀਆਂ। ਹਾਈਬ੍ਰਿਡ ਆ ਵੀ ਗਈਆਂ ਨੇ ਜਿਹੜੀਆਂ ਮੱਕੀ ਵਾਲੀਆਂ, 26 ਹੋ ਗਈ, ਪੀਲੀ ਊਸ਼ਾ, ਡੋਗਰ ਊਸ਼ਾ, ਇਹ ਕਹਿੰਦੇ ਲੈ ਜਾਣਗੀਆਂ ਹਜੇ 20 ਦਿਨ। ਤੇ ਪਾਣੀ ਕੁੱਲ ਮਿਲਾ ਕੇ ਲਾਸਟ ਆ, ਕਿਸੇ ਨੇ ਬੰਦ ਕਰਤਾ, ਕੋਈ ਬੰਦ ਕਰੀ ਜਾਂਦਾ। ਤੇ ਸਪਰੇਅ ਦੀ ਦੁਬਾਰੇ ਕਹਿੰਦੇ ਤੀਜੀ ਵਾਰ ਤਿਆਰੀ ਹੋਈ ਲੱਗਦੀ ਹੈ। ਬਲਮ ਤੇ ਰਾਤ ਨੂੰ ਤੇਲੇ ਦਾ ਭਰਪੂਰ ਇਕੱਠ ਦੇਖ ਕੇ ਮੈਨੂੰ ਲੱਗਦਾ ਸਪਰੇਅ ਵੀ ਕਰਨੀ ਪਊਗੀ। ਚਾਂਸ ਜੇ ਖਾਸੇ ਬਣੇ ਪਏ ਨੇ ਤੇ ਦੇਖੋ ਕੀ ਮਾਹੌਲ ਹੈ। ਵੈਸੇ ਰਾਤ ਵਾਲੇ ਸੜਾਕੇ ਨੇ ਥੋੜੀ ਜਿਹੀ ਠੱਲ ਪਾਈ ਹੈ, ਮੱਛਰ ਦੀ ਕਣੀਆਂ ਨੇ ਰੇਲ ਬਣਾਈ ਹੈ ਤੇ ਹਨੇਰੀ ਝੱਖੜ ਬਹੁਤ ਸੀ। ਆਹ ਪਈਆਂ ਵਿੱਚ ਕਣਕਾਂ ਵਾਂਗੂ ਜੀਰੀਆਂ ਲਟਿਆਈਆਂ, ਕਹਿੰਦਾ ਹੈ ਗੱਲਬਾਤ ਐਂਡ ਹੈ। ਆਹ ਤਾਂ ਮੈਂ ਕਹਿਣਾ ਦੇਣੀ ਪੰਜ ਸੱਤ ਲਊ ਜੀਰੀ, ਜਮਾਂ ਐ ਮੁੜੇ ਪਏ ਨੇ ਘੁੰਡ ਤਾਹਾਂ ਤੋਂ ਬੱਲੀਆਂ ਦੇ। ਯਾਰ ਰੋਡ ਬਹੁਤ ਸੋਹਣਾ, ਲੌਂਗੋਵਾਲ 1 ਕਿਲੋਮੀਟਰ। चलो जी, चलते चलते हम चले जा रहे हैं और रोडों को नज़ारे लेते जा रहे हैं। कदे कदे हिंदी भी आन घुस जाती है।
ਲਓ ਜੀ ਮਿੱਤਰੋ, ਆਹ ਵਾਲੇ ਸੰਦਾਂ ਨੇ ਲੋਕਾਂ ਦੀ ਜਾਨ ਸੁਖਾਲੀ ਕਰਤੀ। ਅੱਗੇ ਦਾਤੀਆਂ ਨਾਲ ਮਹੀਨਾ ਮਹੀਨਾ ਹਾੜ੍ਹੀ ਸਾਉਣੀ ਚੱਲਦੀ ਹੁੰਦੀ ਸੀ, ਹੁਣ ਕੁੱਲ ਮਿਲਾ ਕੇ ਹਫ਼ਤੇ 'ਚ ਸਾਰੇ ਲੋਕਾਂ ਦੀ ਜਾਨ ਸੁਖਾਲੀ ਕਰਤੀ। ਲਓ ਜੀ, ਕਹਿੰਦੇ ਸ਼ਹਿਰ ਲੌਂਗੋਵਾਲ ਦੇ ਵਿੱਚ ਵਿਚਾਲ ਦੀ ਲੰਘਦੇ ਹੋਏ ਇਹ ਵਾਲਾ ਅੱਡਾ ਬੜਾ ਮਸ਼ਹੂਰ ਹੈ ਤੇ ਇੱਧਰ ਕਹਿੰਦੇ ਨਵੇਂ ਦੀ ਉਸਾਰੀ ਹੋਈ ਜਾਂਦੀ ਆ ਮੇਰੇ ਵੀਰੋ, ਰੋੜੀ ਰੂੜੀ ਪੈ ਚੁੱਕੀ ਆ। ਧਰਮਾ ਸਵੀਟਸ। ਲੈ ਮਿੱਤਰਾ, ਮੈਨੂੰ ਲੰਘ ਜਾਣ ਦੇ ਬੋਚ ਬਚਾ ਕੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਆਥਣ ਹੋ ਚੱਲਿਆ, ਮੂਹਰੇ ਪੈਣ ਵਾਲੀਆਂ ਰਾਤਾਂ ਨੇ। ਕਹਿੰਦੇ ਗੋਲ ਗੱਪਾਂ ਦੀ ਰੇਹੜੀ ਤੇ ਲੱਗੀ ਹੋਈ ਭੀੜ, ਲਟਕਦੇ ਹੋਏ ਕੇਲੇ। ਬਾਈ ਕਹਿੰਦਾ ਸੜਕ ਕ੍ਰਾਸ ਕਰਦਾ ਹੋਇਆ ਸਬਜ਼ੀ ਵਾਲੀ ਗੱਡੀ ਟੱਕਰੀ ਜਾਂਦੀ ਆ। ਪਤੰਦਰ ਤਹਾਂ ਮੰਜਾ ਰੱਖੀ ਬੈਠਾ ਹੈ, ਸੌਣ ਦਾ ਪ੍ਰਬੰਧ ਕਹਿੰਦੇ ਨਾਲ ਹੀ ਆ ਗੱਭਰੂ ਦਾ। ਸਿਰਾ ਗੱਲਬਾਤ। ਕਹਿੰਦੇ ਲੌਂਗੋਵਾਲ ਦੇ ਵਿੱਚ ਦਵਾਈਆਂ ਵਾਲੀਆਂ, ਸਪਰੇਹਾਂ ਵਾਲੀਆਂ ਦੋ ਦੁਕਾਨਾਂ ਬੜੀਆਂ ਮਸ਼ਹੂਰ ਹੋਈਆਂ ਨੇ। ਇੱਕ ਤਾਂ ਕਹਿੰਦੇ ਆ ਨਾਲੇ ਜੇ ਤੇ ਆ ਦੋਨੀ, ਇੱਕ ਇਧਰਲੀ ਸਾਈਡ ਸੁਣੀ ਦੀ ਆ, ਇੱਕ ਉਹ ਸਾਹਮਣੇ ਗੁਰਮੇਲ ਬਟੂਹਾ ਆ ਲੱਗਿਆ ਕਹਿੰਦੇ ਚੋਬਰ ਦਾ ਬੋਰਡ। ਤੇ ਸੁੱਖ ਨਾਲ ਚੌੜਾ ਪੁਲ ਵੀ ਬਣ ਗਿਆ ਇੱਥੇ। ਪਹਿਲਾਂ ਪੁਲ ਦੀ ਬੜੀ ਤੰਗੀ ਸੀ, ਹੁਣ ਡੂਢ ਪੁਲ ਹੋ ਗਿਆ। ਉਹ ਤਾਂ ਇਹਨੂੰ ਦੇਖ ਕੇ ਅੱਧਾ ਹੀ ਲੱਗਦਾ। ਤੇ ਆਪਾਂ ਪਾ ਲਈ ਇੱਧਰੋਂ ਮਿੱਤਰੋ ਕਹਿੰਦੇ ਕਿਲੇ ਭਰੀਆਂ ਨੂੰ ਬੰਬੂ ਘਾਟ। ਸੜਕ ਦਾ ਖਾਸਾ ਬੁਰਾ ਹਾਲ ਹੈ, ਕਿਉਂਕਿ ਆਪ ਸਰਕਾਰ ਹੈ। ਲਓ ਜੀ, ਇਹ ਸੜਕ ਹੈ ਕਹਿੰਦੇ ਲੌਂਗੋਵਾਲ ਤੋਂ ਨਮੋਲ ਵੱਲ ਜਾਂਦੀ ਹੋਈ। ਤੇ ਆਹ ਵਾਲੇ ਘਰ 'ਚ ਵੀਰ ਦੇ ਚੰਗੇ ਡੰਗਰ ਰੱਖੇ ਹੋਏ ਨੇ, ਕਹਿੰਦੇ 1.5-1.5 ਲੱਖ ਦੀਆਂ ਮੈਸਾਂ ਵੇਚੀ ਜਾਂਦਾ ਤੇ ਕਹਿੰਦੇ ਰਾਜਸਥਾਨ, ਹਰਿਆਣੇ ਤੋਂ ਲਿਆਈ ਜਾਂਦਾ। ਲਓ ਜੀ, ਸਾਹਮਣੇ ਵਾਲੀ ਸੜਕ ਜਾਂਦੀ ਆ ਨਮੋਲ ਵੱਲ ਨੂੰ ਤੇ ਆਪਾਂ ਮੁੜ ਚੱਲੇ ਇੱਧਰ ਕਿਲ੍ਹਾ ਭਰੀਆਂ, ਜ਼ਿਲ੍ਹਾ ਸੰਗਰੂਰ। ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਤੇ ਹੁਣ ਵੈਸੇ ਸਾਡਾ ਜ਼ਿਲ੍ਹਾ ਬਰਨਾਲਾ ਹੋ ਗਿਆ। ਗੱਲਾਂ ਘੈਂਟ ਹੋਈ ਜਾਂਦੀਆਂ। ਸ਼ਾਨਦਾਰ ਸੜਕਾਂ, ਠੰਡੀਆਂ ਹਵਾਵਾਂ। ਤੇ ਇੱਧਰ ਕਹਿੰਦੇ ਵਾਹਣ ਖਾਲੀ ਪਏ ਨੇ, ਕਿਸ ਦੌਰ 'ਚ ਪਏ ਨੇ ਕੋਈ ਪਤਾ ਨਹੀਂ। ਤੇ ਚਾਰੇ ਪਾਸੇ ਜੀਰੀਆਂ ਲਹਿਰਾਉਂਦੀਆਂ ਹੋਈਆਂ ਤੇ ਵਿੱਚ ਵਿੱਚ ਲਿਟੀਆਂ ਪਈਆਂ ਨੇ ਮੇਰੇ ਵੀਰੋ, ਲਿਟੀਆਂ ਪਈਆਂ ਨੇ। ਚਲੋ ਜੀ, ਚੱਲਦੇ ਚੱਲਦੇ ਮੰਜ਼ਿਲਾਂ ਵੱਲ ਵਧਦੇ ਹੋਏ ਲਓ ਜੀ ਮਿੱਤਰੋ, ਇੱਧਰ ਤਾਂ ਕਹਿੰਦੇ ਚੋਬਰ ਵੱਢ ਕੇ ਲੈ ਗਿਆ, ਲੈ ਗਿਆ। ਉਹ ਕੁੱਪ ਆ ਗਏ ਸੀ ਕੱਕਾ, ਕੁੱਪ ਆ ਗਏ ਸੀ। ਚੱਲੀ ਜਾਂਦੀ ਆ ਕਹਿੰਦੇ ਵੱਡੀ ਮਸ਼ੀਨ ਕਹਿੰਦੇ ਨੇ ਇਹਨੂੰ। ਤੇ ਆਹ ਵਾਲੀ ਦਰਖਤਾਂ ਦੇ ਲਵੇ ਲਵੇ ਡਿੱਗੀ ਹੋਈ ਜੀਰੀ ਤਾਂ ਦਾਤੀ ਦਾਤੀ ਕਰਦੀ ਐ। ਮੈਨੂੰ ਲੱਗਦਾ ਵੀ ਇਹ ਕਪੈਣ ਦੇ ਕਾਟਰ ਦੀਆਂ ਜਾੜਾਂ 'ਚ ਨਹੀਂ ਆਉਣੀ। ਇੱਥੇ ਤਾਂ ਢੂਹੀ ਵਿੰਗੀ ਕਰਨੀ ਪੈਣੀ ਆ ਸੋਹਣਿਆ, ਖਹਿੜਾ ਔਖੀ ਸੁੱਟੂਗਾ। ਲਓ ਜੀ, ਕਹਿੰਦੇ ਕਿਲੇ ਵਾਲੀ ਸੜਕ ਤੇ ਨਵਾਂ ਖੁੱਲ ਗਿਆ ਏ ਪੈਟਰੋਲ ਪੰਪ ਸੋਹਣਿਓ, ਪ੍ਰੀਤ ਫਿਲਿੰਗ ਸਟੇਸ਼ਨ ਪੰਪ। ਵੈਸੇ ਮੂਹਰੇ ਸਿਆਲ ਆ ਗਿਆ, ਸ਼ੈੱਡ ਸੁੱਡ ਬਾਈਆਂ ਨੇ ਹਜੇ ਪਾਇਆ ਨਹੀਂ। ਆਹ ਤਾਂ ਜ਼ਮੀਨ ਸੱਟ ਗਈ ਓਏ, ਔਖਾ ਮਿੱਤਰਾ। ਇੱਥੇ ਤਾਂ ਫਿਰ ਮਸ਼ੀਨ ਬੈਕ ਕਰ ਲਾ, ਮੂਹਰ ਨੂੰ ਕਰ ਲਾ, ਗਧੇ ਗਾਹ ਪੈਣੇ ਨੇ, ਗਧੇ ਗਾਹ ਪੈਣੇ ਨੇ। ਹਾਏ ਹਾਏ, ਚਾਣਚੱਕ ਸੜਕ ਦੇ ਵਿੱਚ ਆਉਣ ਵਾਲੀ ਉਖਲੀ ਬੁਰਾ ਹਾਲ ਕਰ ਦਿੰਦੀ ਆ, ਮੋਟਰਸਾਈਕਲ ਦੇ ਧਰਨ ਪਾ ਦਿੰਦੀ ਆ। ਗੜਮ ਹੋ ਜਾਂਦਾ ਕੰਮ, ਕਹਿੰਦੇ ਗੜਮ ਹੋ ਜਾਂਦਾ ਮੇਰੇ ਵੀਰੋ। ਲਓ ਜੀ, ਸੋਹਣਾ ਝੀਲ ਦੇ ਜਮਾਂ ਕਿਨਾਰੇ ਤੇ ਠੇਕੇ ਤੇ ਸੁੰਨ ਸਰਾਂ ਇਸ ਗੱਲ ਦੀ ਗਵਾਹੀ ਦਿੰਦੀ ਹੈ ਵੀ ਪਿੰਡ ਵਿੱਚ ਸਰਪੰਚੀ ਵਾਲੀਆਂ ਵੋਟਾਂ ਦਾ ਫੁੱਲ ਜ਼ੋਰ ਹੈ, ਕਿਉਂਕਿ ਠੇਕਿਆਂ ਤੇ ਨਹੀਂ ਤਾਂ ਇਸ ਵੇਲੇ ਭੀੜਾਂ ਲੱਗੀਆਂ ਹੋਣੀਆਂ ਸੀ। ਸਹੀ ਆ ਨਾ? ਸਹੀ ਆ ਵੀਰੇ, ਸਹੀ ਆ। ਲਓ ਜੀ, ਸ਼ਾਨਦਾਰ ਸੜਕ ਤੇ ਸੜਕ ਦੇ ਉੱਤੇ ਸ਼ਾਨਦਾਰ ਗੁਰੂ ਘਰ, ਕਿਲ੍ਹਾ ਭਰੀਆਂ ਦਾ ਸੰਸਾਰ ਸਾਹਿਬ। ਬਹੁਤ ਸੋਹਣਾ ਗੁਰੂ ਘਰ ਹੈ ਜੀ। ਤੇ ਬੰਬੀਆਂ ਚੱਲੀ ਜਾਂਦੀਆਂ ਨੇ, ਜੀਰੀਆਂ ਮੱਲੀ ਜਾਂਦੀਆਂ ਨੇ, ਵਿੱਚ ਹੀ ਲੇਟੀ ਜਾਂਦੀਆਂ ਨੇ। ਕੁੱਲ ਮਿਲਾ ਕੇ ਘੈਂਟ ਕੰਮ ਆ। ਬਾਈ ਕੋਈ ਬਰਸੀਨ ਨੂੰ ਤਿਆਰ ਕਰ ਗਿਆ, ਹਲ ਵਾਹ ਗਿਆ, ਉੱਤੇ ਮੀਂਹ ਸੜਾਕਾ ਪਾ ਗਿਆ, ਦੁਬਾਰੇ ਗਿੱਲ ਜਿਹੀ ਹੋ ਗਈ, ਹਲ ਹੁਲ ਦੁਬਾਰੇ ਕਹਿੰਦਾ ਬਾਈ ਮਾਰਨੇ ਪੈਣਗੇ। ਇੱਧਰ ਕੋਈ ਕਿਸਾਨ ਦੀ ਬੀਜੀ ਹੋਈ ਆ ਸਬਜ਼ੀ ਗੋਭੀ ਤੇ ਸਰ੍ਹੋਂ ਦਾ ਸਾਗ, ਲਸਣ, ਗੰਢੇ। ਮੈਨੂੰ ਕਿਸਾਨ ਘੈਂਟ ਲੱਗਾ। ਆਹ ਵਾਲੀ ਉਹੀ ਮੋਟਰ ਆ ਜਿਹਦੀ ਆਪਣੀ ਰੀਲ ਬੜੀ ਵਾਇਰਲ ਹੋਈ ਸੀ। ਵਿਚਾਰੀ ਦਾ ਥੋੜ੍ਹਾ ਜਿਹਾ ਪਾਣੀ ਹੈ ਤੇ ਵੇਲਾ ਪੂਰਾ ਕਰੀ ਜਾਂਦੀ ਆ ਭਰਾਵਾ, ਕਰੇ ਵੀ ਕੀ ਅਗਲਾ। ਅੱਜ ਕੱਲ੍ਹ ਬੋਰ ਕਿਹੜਾ ਸਸਤੇ ਹੁੰਦੇ ਨੇ, 5 ਲੱਖ 'ਚ ਜਾ ਕੇ ਖਹਿੜਾ ਛੁੱਟਦਾ ਮੇਰੇ ਵੀਰੋ, ਕਿਉਂਕਿ 600 ਨੂੰ ਡੂੰਘੇ ਪਾਣੀ ਹੋ ਚੱਲੇ ਨੇ, ਚੰਗੇ ਪਾਣੀ ਹੋ ਚੱਲੇ ਨੇ।
ਇੱਧਰ ਕਹਿੰਦੇ ਰੋਡ ਤੇ ਦੋ ਸਪਲੈਂਡਰ ਵਾਲੇ ਗੱਭਰੂ ਰੀਲਾਂ ਬਣਾਉਂਦੇ ਹੋਏ, ਵੀਡੀਓ ਸ਼ੂਟ ਚੱਲਦਾ ਹੋਇਆ। ਪੂਰੀ ਫੀਲਿੰਗ ਲੈਂਦਾ ਮੁੰਡਾ। ਆਏ ਹਾਏ ਹਾਏ, ਇੰਸਟਾਗ੍ਰਾਮ ਦੇ ਸ਼ਿਕਾਰੀ ਮੁੰਡੇ। ਚਲੋ ਜੀ, ਮੌਜਾਂ ਮੌਜਾਂ ਲੱਗੀਆਂ ਨੇ। ਇੱਧਰ ਦੋ ਬਾਈ ਮੀਟਿੰਗਾਂ ਕਰਦੇ ਹੋਏ, ਮੈਨੂੰ ਲੱਗਦਾ ਸਪਲੈਂਡਰ ਦਾ ਤੇਲ ਮੁੱਕ ਗਿਆ, ਕੱਢ ਕੇ ਹੈਲਪ ਕਰਦਾ ਹੋਇਆ। ਇਹ ਵੀ ਜ਼ਰੂਰੀ ਹੈ ਮਿੱਤਰੋ, ਰਾਹ 'ਚ ਹੈਲਪ ਹੁਲਪ ਕਰਦਿਆ ਕਰੋ। ਜੇ ਕਿਸੇ ਪੰਪ ਵਾਲੇ ਦਾ ਤੇਲ ਮੁੱਕ ਗਿਆ, ਪੰਪ ਵਾਲੇ ਦਾ ਨਹੀਂ, ਮੋਟਰਸਾਈਕਲ ਵਾਲੇ ਦਾ। ਚਲੋ ਜੀ, ਆਪਾਂ ਆਪਣੀ ਡੈਸਟੀਨੇਸ਼ਨ ਕਹਿੰਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਨੇ, ਹਾਂ, ਮੰਜ਼ਿਲ ਤੇ ਪਹੁੰਚ ਚੁੱਕੇ। ਅੰਗਰੇਜ਼ੀ ਦਾ ਸ਼ਬਦ ਹੁੰਦਾ ਯਾਰ ਡੈਸਟੀਨੇਸ਼ਨ, ਪਤਾ ਨਹੀਂ। ਪਹੁੰਚ ਚੁੱਕੇ ਆਪਾਂ ਪਿੰਡ ਉੱਭਾਵਾਲ ਦੇ ਵਿੱਚ। ਚਲੋ, ਅੰਗਰੇਜ਼ੀ ਸਾਡੀ ਖਾਸੀ ਅੜਦੀ ਹੈ, ਇਸ ਕਰਕੇ ਆਪਾਂ ਅੰਗਰੇਜ਼ੀ ਵੱਲ ਨਾ ਹੀ ਜਾਈਏ ਤਾਂ ਚੰਗੀ ਗੱਲ ਹੈ। ਆਹ ਵੀ ਲੇਡੀ, ਕੁੱਲ ਮਿਲਾ ਕੇ ਸਾਰਾ ਕਿਆਰਾ ਲੇੜਿਆ ਪਿਆ ਬਾਈ ਦਾ। ਚੱਲ ਕਰ ਮੈਂ ਤੇਜ਼ੀ ਸੀ ਲੰਘ ਗਿਆ। ਤੇ ਇੱਧਰ ਕਹਿੰਦੇ ਬਾਬਾ ਬੱਕਰੀਆਂ ਚਾਰੇ, ਹਾਕਾਂ ਬੰਤੋ ਨੂੰ ਮਾਰੇ। ਹੈ, ਹੁਣ ਕਿੱਥੇ ਚਰਾਉਂਦੀ ਆ ਬੰਤੋ ਬੱਕਰੀਆਂ ਬਾਬਾ, ਹੁਣ ਤਾਂ ਕੱਲੀਆਂ ਰਹਿ ਗਈਆਂ ਪਤੀਲੀਆਂ। ਮੁੰਡੇ ਫਾਰਮਾਂ ਵਾਲੇ ਆ ਗਏ, ਨਵੇਂ ਕਿਸਾਨ ਬੱਕਰੀਆਂ ਵਾਲੇ ਫਾਰਮ। ਚੰਗਾ ਬਿਜ਼ਨਸ ਬਣ ਚੁੱਕਿਆ ਅੱਜ ਕੱਲ੍ਹ। ਕਹਿੰਦੇ ਬੱਕਰੀ ਮੇਲੇ ਲੱਗਦੇ ਨੇ, ਮੁੰਡੇ ਸੋਹਣੇ ਸੁਨੱਖੇ ਚਾਦਰਿਆਂ 'ਚ ਫੱਬਦੇ ਨੇ, ਮੇਲਿਆਂ ਦੀ ਸ਼ਾਨ ਵਧਾਉਂਦੇ ਨੇ ਤੇ ਭੰਗੜੇ ਪਾਉਂਦੇ ਨੇ। ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਮੁਲਾਕਾਤ।